ਬਹੁਤ ਚਰਚਿਤ ਅਮਰੂਦ ਬਾਗ ਘੁਟਾਲੇ ਦੇ ਵਿੱਚ ED ਨੇ ਵੱਡੀ ਕਾਰਵਾਈ ਕੀਤੀ ਹੈ। ਪੰਜਾਬ ਭਰ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਇਹ ਤਾਰਾਂ ਕਿੱਥੇ ਤੱਕ ਜੁੜਦੀਆਂ ਨਜ਼ਰ ਆ ਰਹੀਆਂ ਨੇ, ਤੁਹਾਨੂੰ ਦੱਸਦੇ ਹਾਂ। ਦਰਅਸਲ ਆਈਏਐਸ ਅਧਿਕਾਰੀਆਂ ਦੀਆਂ ਰਿਹਾਇਸ਼ਾਂ ਤੇ ਵੀ ਜਿਹੜੀ ਛਾਪੇਮਾਰੀ ED ਵੱਲੋਂ ਕੀਤੀ ਗਈ ਹੈ। ED ਦੀਆਂ ਟੀਮਾਂ ਨੇ ਚੰਡੀਗੜ੍ਹ ਦੇ ਵਿੱਚ ਆਬਕਾਰੀ ਕਮਿਸ਼ਨਰ ਵਰੁਣ ਰੁਜਮ ਦੀ ਸੈਕਟਰ 20 ਦੇ ਵਿੱਚ ਰਿਹਾਇਸ਼ ਅਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਦੀ ਸਰਕਾਰੀ ਰਿਹਾਇਸ਼ ਤੇ ਛਾਪੇ ਮਾਰੇ ਨੇ। ਜੋ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਨੂੰ ED ਅਧਿਕਾਰੀਆਂ ਨੇ ਹਿਰਾਸਤ ਵਿੱਚ ਲੈ ਕੇ ਪਟਿਆਲਾ ਲਿਆਂਦਾ, ਜਿੱਥੇ ਉਹਨਾਂ ਧੀਮਾਨ ਦੇ ਪ੍ਰਾਈਵੇਟ ਚਾਰਟਰਡ ਅਕਾਊਂਟੈਂਟ ਅਨਿਲ ਅਰੋੜਾ ਦੇ ਘਰ ਦੀ ਤਲਾਸ਼ੀ ਵੀ ਲਈ ਹੈ। ਨਾਲ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ED ਵੱਲੋਂ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਨੇ ਕਾਰਵਾਈ ਸਵੇਰ ਵੇਲੇ ਸ਼ੁਰੂ ਕਰ ਦਿੱਤੀ ਅਤੇ ਕਰੀਬ 22 ਥਾਵਾਂ ਤੇ ED ਅਧਿਕਾਰੀ ਜਾਂਚ ਕਰਦੇ ਰਹੇ ਅਤੇ ED ਨੇ ਚੰਡੀਗੜ੍ਹ ਤੋਂ ਇਲਾਵਾ ਮੋਹਾਲੀ ਦੇ ਪਿੰਡ ਬਾਕਰਪੁਰ, ਬਠਿੰਡਾ, ਫਿਰੋਜ਼ਪੁਰ ਅਤੇ ਪਟਿਆਲਾ ਦੇ ਵਿੱਚ ਛਾਪੇ ਮਾਰੇ। ਪਿੰਡ ਬਾਕਰਪੁਰ 'ਚ ਕਰੀਬ 5 ਘਰਾਂ ਦੀ ਤਲਾਸ਼ੀ ਲਈ ਗਈ ਅਤੇ ਬਠਿੰਡਾ ਦੇ ਵਿੱਚ 3 ਥਾਵਾਂ ਤੇ ਛਾਪੇ ਮਾਰੇ ਗਏ ਨੇ। ਉਧਰ ED ਨੂੰ ਵਰੁਣ ਰੁਜ਼ਮ ਦੀ ਚੰਡੀਗੜ੍ਹ ਵਿੱਚ ਦੀ ਰਿਹਾਇਸ਼ ਨੇੜਿਓਂ ਫਟੇ ਹੋਏ ਕਾਗਜ਼ਾਤ ਵੀ ਮਿਲੇ ਨੇ, ਜਿਨ੍ਹਾਂ ਦੀ ਪੜਤਾਲ ਕੀਤੀ ਜਾਣੀ ਅਜੇ ਬਾਕੀ ਹੈ ਤੇ ED ਅਧਿਕਾਰੀਆਂ ਨੇ ਘਰਾਂ ਵਿੱਚ ਪਏ ਰਿਕਾਰਡ ਦੀ ਵੀ ਜਾਂਚ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਨੇ 2 ਮਈ 2023 ਨੂੰ 137 ਕਰੋੜ ਦੇ ਬਾਗ ਘੁਟਾਲੇ 'ਚ ਕੇਸ ਦਰਜ ਕੀਤਾ ਸੀ। ਹੁਣ ਤੱਕ ਇਸ ਕੇਸ ਵਿੱਚ 100 ਤੋਂ ਜ਼ਿਆਦਾ ਵਿਅਕਤੀ ਨਾਮਜ਼ਦ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ 21 ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਤੇ 33 ਖਿਲਾਫ ਦੋਸ਼ ਆਇਦ ਵੀ ਹੋ ਚੁੱਕੇ ਨੇ। ਵਿਜੀਲੈਂਸ ਨੇ ਕੇਸ ਨੂੰ ਆਧਾਰ ਬਣਾ ਕੇ ED ਦੇ ਕੇਸ ਦਰਜ ਕਰਕੇ ਤਫਤੀਸ਼ ਕੀਤੀ ਅਤੇ ਜਿਸ ਮਗਰੋਂ ਛਾਪੇ ਮਾਰੇ ਗਏ ਨੇ। ਬਾਗਾਂ ਦਾ ਮੁਆਵਜ਼ਾ ਕਰੀਬ 106 ਲੋਕਾਂ ਦੇ ਹਾਸਲ ਕੀਤਾ ਹੈ। ਇਸ ਘਪਲੇ ਵਿੱਚ ਭੁਪਿੰਦਰ ਸਿੰਘ ਨੇ ਸਭ ਤੋਂ ਵੱਧ 23.79 ਕਰੋੜ ਰੁਪਏ ਦੀ ਰਾਸ਼ੀ ਬਾਗਾਂ ਦੇ ਨਾਮ ਤੇ ਹੇਠ ਮੁਆਵਜ਼ਾ ਰਾਸ਼ੀ ਵਜੋਂ ਹਾਸਲ ਕੀਤੀ ਹੈ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਰਜੇਸ਼ ਧੀਮਾਨ ਦੀ ਪਤਨੀ ਜਸਮੀਨ ਕੌਰ ਨੇ ਵੀ ਪਿੰਡ ਬਾਕਰਪੁਰ ਦੇ ਵਿੱਚ ਐਕਵਾਇਰ ਜ਼ਮੀਨ ਬਦਲੇ 1.17 ਕਰੋੜ ਰੁਪਏ ਅਤੇ ਵਰੁਣ ਰੁਜ਼ਮ ਦੇ ਪਰਿਵਾਰ ਨੇ 1.32 ਕਰੋੜ ਰੁਪਏ ਮੁਆਵਜ਼ਾ ਹਾਸਲ ਕੀਤਾ, ਜਿਸ ਚੋਂ ਬਾਗ ਮੁਆਵਜ਼ਾ ਅਦਾਲਤੀ ਹੁਕਮਾਂ ਤੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਗਿਆ ਤੇ ਘਪਲੇ ਦਾ ਮੁੱਖ ਸੂਤਰਧਾਰ ਪਟਵਾਰੀ ਬਚਿੱਤਰ ਸਿੰਘ ਹੈ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਮਾਮਲਾ ਜਿਹੜਾ ਉੱਭਰਦਾ ਨਜ਼ਰ ਆ ਰਿਹਾ ਹੈ, ਇੱਕ ਤੋਂ ਬਾਅਦ ਇੱਕ ਨਾਮ ਇਸ ਕੇਸ ਵਿੱਚ ਜੁੜਦੇ ਨਜ਼ਰ ਆ ਰਹੇ ਨੇ। ਦਰਸ਼ਕਾਂ ਨੂੰ ਅਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਕਿ ਜਿਹੜਾ ਅਮਰੂਦ ਬਾਗ ਘੁਟਾਲਾ ਹੈ, ਇਸ ਵਿੱਚ ਹੈਰਾਨੀਜਨਕ ਖੁਲਾਸੇ ਵੀ ਪੰਜਾਬ ਵਿਜੀਲੈਂਸ ਬਿਊਰੋ ਨੇ ਸਾਹਮਣੇ ਲਿਆਂਦੇ ਸੀਗੇ। ਦੱਸਿਆ ਸੀਗਾ ਕਿ ਕਿਸ ਤਰੀਕੇ ਨਾਲ 1 ਏਕੜ ਜ਼ਮੀਨ ਦੇ ਵਿੱਚ 2500 ਬੂਟੇ ਦਿਖਾਏ ਗਏ ਕਿ 1 ਏਕੜ ਜ਼ਮੀਨ ਵਿੱਚ 2500 ਬੂਟੇ ਲਗਾਏ ਨੇ ਅਸੀਂ। ਪਰ ਦਰਸ਼ਕ ਵੀ ਹੈਰਾਨ ਹੋਣਗੇ ਜਾਂ ਜਿਹੜੇ ਖੇਤੀਬਾੜੀ ਧੰਦੇ ਨਾਲ ਸੰਬੰਧਿਤ ਨੇ ਕਿਸਾਨ, ਉਹ ਵੀ ਹੈਰਾਨ ਹੋਣਗੇ ਕਿ 1 ਏਕੜ ਵਿੱਚ 2500 ਅਮਰੂਦ ਦਾ ਬੂਟਾ ਕਿਸ ਤਰੀਕੇ ਨਾਲ ਲੱਗ ਸਕਦਾ ਹੈ, 1 ਏਕੜ ਕਿੰਨੀ ਕੁ ਜ਼ਮੀਨ ਹੁੰਦੀ ਹੈ ਤੇ ਇੱਕ ਬੂਟੇ ਨੂੰ ਜਿਹੜਾ ਕਾਫੀ ਕਹਿ ਲਈਏ ਕਿ ਗੈਪ ਪਾ ਕੇ ਜਾਂ ਵਿਡਥ ਉੱਤੇ ਲਗਾਇਆ ਜਾਂਦਾ ਹੈ ਤਾਂ ਜੋ ਬੂਟਾ ਜਿਹੜਾ ਵੱਡਾ ਹੋ ਕੇ ਉਸਨੇ ਵਧਣਾ ਫੈਲਣਾ ਵੀ ਹੁੰਦਾ, ਆਪਣੀ ਥਾਂ ਵੀ ਬਣਾਉਣੀ ਹੁੰਦੀ ਹੈ। ਪਰ 2500 ਬੂਟਾ ਜਿਹੜਾ 1 ਏਕੜ ਵਿੱਚ ਦਿਖਾਇਆ ਗਿਆ, ਇਸ ਤਰੀਕੇ ਨਾਲ ਇੱਕ ਕਥਿਤ ਘਪਲਾ ਹੋਇਆ, ਜਿਸ ਤੋਂ ਬਾਅਦ ਹੁਣ ਵੱਡੀਆਂ ਕਾਰਵਾਈਆਂ ਵਿਜੀਲੈਂਸ ਤੋਂ ਬਾਅਦ ED ਨੇ ਵੀ ਸ਼ੁਰੂ ਕਰ ਦਿੱਤੀਆਂ ਨੇ। ਤਾਂ ਵੱਡੇ ਅਫਸਰ ਨਿਸ਼ਾਨੇ ਤੇ ਨੇ। ਜਿਸ ਤਰੀਕੇ ਨਾਲ ਵਰੁਣ ਰੁਜ਼ਮ ਦੀ ਗੱਲ ਕੀਤੀ ਹੈ, ਡਿਪਟੀ ਕਮਿਸ਼ਨਰ ਬਠਿੰਡਾ ਦੀ ਗੱਲ ਕੀਤੀ ਹੈ, ਤਾਂ ਇਹ ਵੱਡੇ ਜਿਹੜੇ ਅਫਸਰ ਨੇ ਉਹ ਵੀ ਹੁਣ ਨਿਸ਼ਾਨੇ ਦੇ ਉੱਤੇ ਨੇ। ਮੁਸ਼ਕਲਾਂ ਉਹਨਾਂ ਦੀਆਂ ਵਾਧੇ ਨਜ਼ਰ ਆ ਰਹੀਆਂ ਨੇ ਇਸ ਕੇਸ ਦੇ ਵਿੱਚ, ਕਿਉਂਕਿ ਇਸ ਵਿੱਚ 21 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। 100 ਤੋਂ ਉੱਤੇ ਲੋਕ ਦੱਸ ਰਹੇ ਨੇ ਕਿ ਜਿਹੜੇ ਇਸ ਕੇਸ ਦੇ ਵਿੱਚ, ਇਸ ਘਪਲੇ ਦੇ ਵਿੱਚ ਸ਼ਾਮਲ ਨੇ। ਪਰ ਹੁਣ ਆਉਣ ਵਾਲੇ ਦਿਨਾਂ 'ਚ ED ਹੋਰ ਵੱਡਾ ਐਕਸ਼ਨ ਲੈ ਸਕਦੀ ਹੈ। ਇੱਕ ਤੋਂ ਬਾਅਦ ਇੱਕ ਖੁਲਾਸੇ ਵੀ ਹੋ ਰਹੇ ਨੇ, ਇੱਕ ਤੋਂ ਬਾਅਦ ਇੱਕ ਨਾਮ ਵੀ ਜੁੜਦਾ ਨਜ਼ਰ ਆ ਰਿਹਾ ਹੈ ਇਸ ਕੇਸ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹ ਘਪਲਾ ਕੀਤਾ ਗਿਆ, ਸਰਕਾਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਗਿਆ। ਇਹ ਸਭ ਕੁਝ ਹੁਣ ਸਾਹਮਣੇ ਆ ਚੁੱਕਿਆ ਹੈ। ਵਿਜੀਲੈਂਸ ਵੀ ਕਾਰਵਾਈ ਕਰ ਰਹੀ ਹੈ, ਜਾਂਚ ਚੱਲ ਰਹੀ ਹੈ ਤੇ ਉਧਰ ED ਨੇ ਵੀ ਹੁਣ ਜਾਂਚ ਇਸ ਕੇਸ ਵਿੱਚ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਹੜਾ ਪੈਸਿਆਂ ਜਾਂ ਪੈਸਿਆਂ ਨੂੰ ਲੈ ਕੇ ਜਿਹੜਾ ਜ਼ਿਆਦਾ ਵੱਡੇ ਕੇਸ ਹੁੰਦੇ ਨੇ, ਵੱਡੇ ਪੱਧਰ ਦੇ ਹੁੰਦੇ ਨੇ, ਤਾਂ ਫਿਰ ਉਹ ED ਆਪਣੇ ਹੱਥਾਂ ਵਿੱਚ ਲੈ ਲੈਂਦੀ ਹੈ ਤੇ ਉਹ ਕੇਸ ਦੀ ਜਾਂਚ ਫਿਰ ED ਵੱਲੋਂ ਕੀਤੀ ਜਾਂਦੀ ਹੈ। ਦਰਸ਼ਕਾਂ ਦੱਸ ਦਈਏ ਕਿ enforcementdirectorate ਹੈ ਜਿਹੜਾ ਉਹ ਵੱਡੇ ਕੇਸਾਂ ਦੀ ਜਾਂਚ ਕਰਦੀ ਹੈ ਤੇ ਹੁਣ ਇਹ ਜਿਹੜੇ ਅਫਸਰ ਨੇ ED ਦੇ ਨਿਸ਼ਾਨੇ ਤੇ ਵੀ ਆ ਚੁੱਕੇ ਨੇ, ਵਿਜੀਲੈਂਸ ਦੇ ਨਿਸ਼ਾਨੇ ਤੇ ਤਾਂ ਪਹਿਲਾਂ ਹਨ ਹੀ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕਿਹੜੇ ਵੱਡੇ ਖੁਲਾਸੇ ਨੇ ਜਿਹੜੇ ਉਹ ਹੁੰਦੇ ਨਜ਼ਰ ਆਉਂਦੇ ਨੇ। ਜੁੜੇ ਰਹੋ nidarpunjabimedia ਦੇ ਨਾਲ ਤੇ ਇਜਾਜ਼ਤ, ਧੰਨਵਾਦ।